ਬਾਰੇ ਕਾਨੂੰਨ ਵੀ ਸਾਰੇ ਪੱਖਾਂ ਦੀ ਸਲਾਹ ਮੰਗ ਰੋ ਬਣਾਇਆ ਜਾਵੇਗਾ ਤੇ ਬਿਲ ਪਾਸ ਹੋਣ ਤੋਂ ਬਾਅਦ ਇਹ ਕੰਸਲਟੈਂਟ ਕਮੇਟੀ ਕੋਲ ਭੇਜਿਆ ਜਾਵੇਗਾ ਤਾਂ ਉਧਰੋਂ ਵਿੱਤ ਮੰਤਰੀ ਹਰਪਾਲ ਸਿੰਘ ਚੀਮਾ ਨੇ ਕਿਹਾ ਕਿ ਸੈਸ਼ਨ ਦਾ ਸਮਾਂ ਵਧਾਏ ਜਾਣ ਤੋਂ ਬਾਅਦ ਹੁਣ ਵਿਰੋਧੀ ਧਿਰ ਖਾਸ ਕਰਕੇ ਕਾਂਗਰਸ ਨੂੰ ਮੋਤੇ ਉਠਾਉਣ ਲਈ ਵਾਧੂ ਸਮਾਂ ਮਿਲੇਗਾ ਉਹਨਾਂ ਨੇ ਵਿਰੋਧੀਆਂ ਨੂੰ ਸਲਾਹ ਦਿੱਤੀ ਹੈ ਕਿ ਹੁਣ ਉਹ ਲਾਜ਼ਮੀ ਮੋਤਦਾ ਉਠਾਉਣ ਚੀਮਾ ਨੇ ਕਾਂਗਰਸ ਨੇਤਾ ਪ੍ਰਤਾਪ ਸਿੰਘ ਬਾਦਬਾਲ ਇਸ਼ਾਰਾ ਕਰਦੇ ਹੋਏ ਕਿਹਾ ਕਿ ਪੰਜਾਬ 'ਚ ਅੰਸਾਰ ਹੀ ਤੁਹਾਡੇ ਕਰਕੇ ਆਇਆ ਪੰਜਾਬ 'ਚ ਗੈਂਗਸਟਰ ਬਾਦ ਉਸੀ ਪੈਦਾ ਕੀਤਾ ਅਸੀਂ ਇਸ ਨੂੰ ਖਤਮ ਕਰਾਂਗੇ ਵਿੱਤ ਮੰਤਰੀ ਹਰਪਾਲ ਸਿੰਘ ਚੀਮਾ ਨੇ ਕਿਹਾ ਕਿ ਪੰਜਾਬ ਦੇ 3 ਕਰੋੜ ਲੋਕਾਂ ਨੂੰ ਹੁਣ ਪਤਾ ਲੱਗ ਗਿਆ ਕਿ ਇਹ ਕਾਂਗਰਸ ਪਾਰਟੀ ਦਾ ਕਿਰਦਾਰ ਕੀ ਆ ਤੁਸੀਂ ਕਿਹਾ ਸੀ ਕਿ ਮਜ਼ੀਠੀਆਂ ਨੂੰ ਰੱਸਾ ਪਾ ਕੇ ਲਿਆਵਾਂਗੇ ਪਰ ਜਦੋਂ ਅਸੀਂ ਉਹਨਾਂ ਨੂੰ ਲਿਆਏ ਤਾਂ ਤੁਸੀਂ ਉਲਟੇ ਸਵਾਲ ਚੁੱਕਣ ਲੱਗ ਪਏ ਚੀਮਾ ਨੇ ਅੱਗੇ ਕਿਹਾ ਕਿ ਤੁਸੀਂ ਬਾਦਪਾ ਦਾ ਸਹਾਰਾ ਲੈ ਕੇ ਸਾਡੇ ਖਿਲਾਫ ਕੇਸ ਦਰਜ ਕਰਵਾਏ ਹੁਣ ਸਾਨੂੰ ਪਤਾ ਲੱਗ ਗਿਆ ਕਿ ਪ੍ਰਤਾਪ ਸਿੰਘ ਬਾਦਪਾ ਦੇ ਪਾਪਪਾ ਨਾਲ ਕਿੰਨੇ ਡੂੰਗੇ ਸੰਬੰਧ ਨੇ ਸੰਚਾਈ ਮੰਤਰੀ ਬਰਿੰਦਰ ਕੁਮਾਰ ਹੋਇਆਲ ਨੇ ਬੀਬੀ ਐਮਬੀ ਤੇ ਸੀਆਈਐਸਐਫ 10 ਆਤੀ ਦੇ ਮੁੱਦੇ ਤੇ ਵਿਧਾਨ ਸਭਾ ਵਿੱਚ ਪ੍ਰਸਤਾਵ ਪੇਸ਼ ਕੀਤਾ। ਉਹਨਾਂ ਨੇ ਕਿਹਾ ਕਿ ਬੀਤੇ ਕਈ ਸਾਲਾਂ ਤੋਂ ਤੌਰਾਨ ਪਾਕ ਸਰਕਾਰ ਦੇ ਗ੍ਰਹਿ ਮੰਤਰਾਲੇ ਵੱਲੋਂ ਬੀਬੀ ਐਮਬੀ ਦੀਆਂ ਜਈਆਂ ਅਹਿਮ ਥਾਮਾਂ ਦੀ ਸੂਚੀ ਭੇਜੀ ਗਈ ਆ ਜੋ ਕਿ ਹੁਣ ਤੱਕ ਸੀਆਈਐਸਐਫ ਦੀ ਸੁਰੱਖਿਆ ਹੇਠ ਨਹੀਂ ਆਉਂਦੀਆਂ ਸੀ। ਪੰਜਾਬ ਰਾਜ ਨੇ ਸੀਆਈਐਸਐਫ ਦੀ ਤੈਨਾਤੀ ਦੇ ਮੁੱਦੇ ਨੂੰ ਦੁਬਾਰਾ ਜਿਹੜਾ ਵਿਚਾਰਿਆ ਤੇ 27 ਮਈ ਨੂੰ ਜਿਹੜਾ 2025 ਤੇ 4 ਜੁਲਾਈ 2025 ਨੂੰ ਬੀਬੀ MB ਨੂੰ ਪੇਜੇ ਪੱਤਰਾਂ ਰਾਹੀਂ CISF ਦੀ ਤਣਾਤੀ ਵਿਰੁੱਧ ਆਪਣਾ ਸਖਤ ਇਤਰਾਜ਼ ਦਰਜ ਕਰਵਾਇਆ ਇਹ ਸਮਝਿਆ ਜਾਂਦਾ ਹੈ ਕਿ BBMP ਪੰਜਾਬ ਰਾਜ ਦੀਆਂ ਸਖਤ ਆਪਤੀਆਂ ਵਿਰੋਧਾਂ ਦੇ ਬਾਵਜੂਦ CISF ਦੀ ਤਣਾਤੀ ਨੂੰ ਅੱਗੇ ਵਧਾਉਣ ਦੀ ਯੋਜਨਾ ਬਣਾ ਰਹੀ ਹੈ

ਕਾਂਗਰਸ ਪਾਰਟੀ ਦਾ ਕਿਰਦਾਰ ਕੀ ਆ ਤੁਸੀਂ ਕਿਹਾ ਸੀ ਕਿ ਮਜੀਠੀਆ ਨੂੰ ਰਸਾ ਪਾ ਕੇ ਲਿਆਵਾਂਗੇ ਪਰ ਜਦੋਂ ਅਸੀਂ ਉਹਨੂੰ ਲਿਆਏ ਤਾਂ ਤੁਸੀਂ ਉਲਟੇ ਸਵਾਲ ਚੁੱਕਣ ਲੱਗ ਪਏ ਚੀਮਾ ਨੇ ਅੱਗੇ ਕਿਹਾ ਕਿ ਤੁਸੀਂ ਭਾਜਪਾ ਦਾ ਸਹਾਰਾ ਲੈ ਕੇ ਸਾਡੇ ਖਿਲਾਫ ਕੇਸ ਦਰਜ ਕਰਵਾਏ ਹੁਣ ਸਾਨੂੰ ਪਤਾ ਲੱਗ ਗਿਆ ਕਿ ਪ੍ਰਤਾਪ ਸਿੰਘ ਬਾਦਬਾ ਦੇ ਭਾਜਪਾ ਨਾਲ ਕਿੰਨੇ ਡੂੰਘੇ ਸਬੰਧ ਨੇ ਪੰਜਾਬ ਵਿਧਾਨ ਸਭਾ ਖਾਸ ਸੈਸ਼ਨ ਅੱਜ ਯਾਨੀ ਕਿ ਦੂਜਾ ਦਿਨਾਂ ਸੈਸ਼ਨ ਦੀ ਸ਼ੁਰੂਆਤ ਹਗਾਮੇ ਨਾਲ ਹੋਈ ਵਿਧਾਨ ਸਭਾ ਦੇ ਸਪੀਕਰ ਕੁਲਤਾਰ ਸਿੰਘ ਸੱਧਵਾ ਨੇ ਜਾਣਕਾਰੀ ਦਿੱਤੀ ਕਿ ਸੈਸ਼ਨ ਦੀ ਮਿਆਦ 2 ਦਿਨਾਂ ਲਈ ਵਧਾ ਦਿੱਤੀ ਗਿਆ ਪੰਜਾਬ ਵਿਧਾਨ ਸਭਾ ਸੈਸ਼ਨ ਦਾ ਸਮਾਂ ਵਧਾ ਦਿੱਤਾ ਗਿਆ ਹੁਣ ਇਹ ਸੈਸ਼ਨ 15 ਜੁਲਾਈ ਤੱਕ ਚੱਲੇਗਾ ਵਿਰੋਧੀ ਧਿਰ ਕਾਨੂੰਨ ਵਿਵਸਥਾ ਲੈਂਡ ਪੂਲਿੰਗ ਤੇ ਨਸ਼ਿਆਂ ਦੇ ਮੁੱਦੇ ਤੇ ਸਰਕਾਰ ਨੂੰ ਕਿਰਨ ਦੀ ਤਿਆਰੀ ਦੇ ਵਿੱਚ ਨੇ ਜਦੋਂ ਕਿ ਮੁੱਖ ਮੰਤਰੀ ਭਗਵੰਤ ਮਾਨ ਪਹਿਲਾਂ ਹੀ ਇਹਨਾਂ ਨੂੰ ਸਾਫ਼ ਕਰ ਚੁੱਕੇ ਨੇ ਕਿ ਸੈਸ਼ਨ ਦੌਰਾਨ ਹਰ ਮੁੱਦੇ ਤੇ ਵਿਰੋਧੀਆਂ ਨੂੰ ਤਰੀਕ ਅਨੁਸਾਰ ਜਵਾਬ ਦਿੱਤਾ ਜਾਵੇਗਾ ਵੇਅ ਆਬੀ ਬਾਰੇ ਕਾਨੂੰਨ ਵੀ ਸਾਰੇ ਪੱਖਾਂ ਦੀ ਸਲਾਹ ਮੰਗ ਰੋ ਬਣਾਇਆ ਜਾਵੇਗਾ ਤੇ ਬਿਲ ਪਾਸ ਹੋਣ ਤੋਂ ਬਾਅਦ ਇਹ ਕੰਸਲਟੈਂਟ ਕਮੇਟੀ ਕੋਲ ਭੇਜਿਆ ਜਾਵੇਗਾ ਤਾਂ ਉਦੋਂ ਬਿੱਤ ਮੰਤਰੀ ਹਰਪਾਲ ਸਿੰਘ ਚੀਮਾ ਨੇ ਕਿਹਾ ਕਿ ਸੈਸ਼ਨ ਦਾ ਸਮਾਂ ਵਧਾਏ ਜਾਣ ਤੋਂ ਬਾਅਦ ਹੁਣ ਵਿਰੋਧੀ ਧਿਰ ਖਾਸ ਕਰਕੇ ਕਾਂਗਰਸ ਨੂੰ ਮੋਤੇ ਉਠਾਉਣ ਲਈ ਵਾਧੂ ਸਮਾਂ ਮਿਲੇਗਾ ਉਹਨਾਂ ਨੇ ਵਿਰੋਧੀਆਂ ਨੂੰ ਸਲਾਹ ਦਿੱਤੀ ਹੈ ਕਿ ਹੁਣ ਉਹ ਲਾਜ਼ਮੀ ਮੋਤੇ ਉਠਾਉਣ ਚੀਮਾ ਨੇ ਕਾਂਗਰਸ ਨੇਤਾ ਪ੍ਰਤਾਪ ਸਿੰਘ ਬਾਦਬਾਲ ਇਸ਼ਾਰਾ ਕਰਦੇ ਹੋਏ ਕਿਹਾ ਕਿ ਪੰਜਾਬ 'ਚ ਅਨਸਾਰ ਹੀ ਤੁਹਾਡੇ ਕਰਕੇ ਆਇਆ ਪੰਜਾਬ 'ਚ ਗੈਂਗਸਟਰਵਾਦ ਤੁਸੀਂ ਪੈਦਾ ਕੀਤਾ ਅਸੀਂ ਇਸ ਨੂੰ ਖਤਮ ਕਰਾਂਗੇ ਵਿੱਤ ਮੰਤਰੀ ਹਰਪਾਲ ਸਿੰਘ ਚੀਮਾ ਨੇ ਕਿਹਾ ਕਿ ਪੰਜਾਬ ਦੇ 3 ਕਰੋੜ ਲੋਕਾਂ ਹਾਨੂੰ ਪਤਾ ਲੱਗ ਗਿਆ ਕਿ ਇਹ ਕਾਂਗਰਸ ਪਾਰਟੀ ਦਾ ਕਿਰਦਾਰ ਕੀ ਆ ਤੁਸੀਂ ਕਿਹਾ ਸੀ ਕਿ ਮਜ਼ੀਠੀਆਂ ਨੂੰ ਰੱਸਾ ਪਾ ਕੇ ਲਿਆਵਾਂਗੇ ਪਰ ਜਦੋਂ ਅਸੀਂ ਉਹਨਾਂ ਨੂੰ ਲਿਆਏ ਤਾਂ ਤੁਸੀਂ ਉਲਟੇ ਸਵਾਲ ਚੁੱਕਣ ਲੱਗ ਪਏ ਚਿਮਾਂ ਨੇ ਅੱਗੇ ਕਿਹਾ ਕਿ ਤੁਸੀਂ ਭਾਜਪਾ ਦਾ ਸਹਾਰਾ ਲੈ ਕੇ ਸਾਡੇ ਖਿਲਾਫ ਕੇਸ ਦਰਜ ਕਰਵਾਏ ਹੁਣ ਸਾਨੂੰ ਪਤਾ ਲੱਗ ਗਿਆ ਕਿ ਪ੍ਰਤਾਪ ਸਿੰਘ ਭਾਜਪਾ ਦੇ ਭਾਜਪਾ ਨਾਲ ਕਿੰਨੇ ਡੂੰਗੇ ਸੰਬੰਧ ਨੇ ਸਨਚਾਈ ਮੰਤਰੀ ਬਰਿੰਦਰ ਕੁਮਾਰ ਹੋਈਅਲ ਨੇ BBMP ਤੇ CISF ਤਣਾਤੀ ਦੇ ਮੁੱਦੇ ਤੇ ਵਿਧਾਨ ਸਭਾ ਵਿੱਚ ਪ੍ਰਸਤਾਵ ਪੇਸ਼ ਕੀਤਾ। ਉਹਨਾਂ ਨੇ ਕਿਹਾ ਕਿ ਬੀਤੇ ਕਈ ਸਾਲਾਂ ਦੌਰਾਨ ਪਾਕ ਸਰਕਾਰ ਦੇ ਗ੍ਰਹਿ ਮੰਤਰਾਲੇ ਵੱਲੋਂ BBMP ਦੀਆਂ ਅਜਿਹੀਆਂ ਅਹਿਮ ਥਾਮਾਂ ਦੀ ਸੂਚੀ ਭੇਜੀ ਗਈ ਆ ਜੋ ਕਿ ਹੁਣ ਤੱਕ CISF ਦੀ ਸੁਰੱਖਿਆ ਹੇਠ ਨਹੀਂ ਆਉਂਦੀਆਂ ਸੀ। ਪੰਜਾਬ ਰਾਜ ਨੇ CISF ਦੀ ਤਣਾਤੀ ਦੇ ਮੁੱਦੇ ਨੂੰ ਦੁਬਾਰਾ ਜਿਹੜਾ ਵਿਚਾਰਿਆ ਤੇ 27 ਮਈ ਨੂੰ ਜਿਹੜਾ 2025 ਤੇ 4 ਜੁਲਾਈ 2025 ਨੂੰ BB ਐਮਬੀ ਨੂੰ ਪੇਜੇ ਪੱਤਰਾਂ ਰਾਹੀਂ ਸੀਆਈਐਸਐਫ ਦੀ ਤਣਾਤੀ ਵਿਰੁੱਧ ਆਪਣਾ ਸਖਤ ਇਤਰਾਜ਼ ਦਰਜ ਕਰਵਾਇਆ ਇਹ ਸਮਝਿਆ ਜਾਂਦਾ ਕਿ ਬੀਬੀ ਐਮਬੀ ਪੰਜਾਬ ਰਾਜ ਦੀ ਸਖਤ ਤਿਆਂ ਵਿਰੋਧਾਂ ਦੇ باوجود ਸੀਐਸਐਫ ਦੀ ਤੈਨਾਤੀ ਨੂੰ ਅੱਗੇ ਵਧਾਉਣ ਦੀ ਯੋਜਨਾ ਬਣਾ ਰਹੀ ਆ ਆਖਰੀ ਬੀਬੀਐਮ ਦੀ ਮੀਟਿੰਗ ਜਿਹੜੀ 4 ਜੁਲਾਈ 2025 ਨੂੰ ਹੋਈ ਸੀ ਜਿਸ ਵਿੱਚ ਪੰਜਾਬ ਵੱਲੋਂ ਜ਼ਬਰਦਸਤ ਵਿਰੋਧ ਕੀਤਾ ਗਿਆ ਲਓ ਜੀ ਪੰਜਾਬ ਵਿਧਾਨ ਸਭਾ ਸੈਸ਼ਨ ਦਾ ਜਿਹੜਾ ਅੱਜ ਦੂਜਾ ਦਿਨ ਆ ਤਾਂ ਉੱਥੇ ਜਿਹੜਾ ਚਿੰਮਣੇ ਕਾਂਗਰਸ ਨੇਤਾ ਪ੍ਰਤਾਪ ਸਿੰਘ ਬਾਜਵਾ ਵੱਲ ਇਸ਼ਾਰਾ ਕਰਦੇ ਹੋਏ ਕਿਹਾ ਕਿ ਪੰਜਾਬ ਵਿੱਚ ਅਨਸਾਰ ਹੀ ਤੁਹਾਡੇ ਹੀ ਕਰਕੇ ਆਇਆ ਪੰਜਾਬ 'ਚ ਗੈਂਗਸਟਰ ਮਾ ਤੁਸੀਂ ਪੈਦਾ ਕੀਤਾ ਅਸੀਂ ਇਸ ਨੂੰ ਖਤਮ ਕਰਾਂਗੇ ਵਿੱਤ ਮੰਤਰੀ ਬਾਲ ਸਿੰਘ ਚੀਮਾ ਨੇ ਕਿਹਾ ਕਿ ਪੰਜਾਬ ਦੇ 3 ਕਰੋੜ ਲੋਕਾਂ ਨੂੰ ਹੁਣ ਪਤਾ ਲੱਗ ਗਿਆ ਕਿ ਕਾਂਗਰਸ ਪਾਰਟੀ ਦਾ ਕਿਰਦਾਰ ਕੀ ਆ ਤੁਸੀਂ ਕਿਹਾ ਸੀ ਕਿ ਮਜ਼ੀਠਿਆਂ ਨੂੰ ਰੱਸਾ ਪਾ ਕੇ ਲਿਆਵਾਂਗੇ ਪਰ ਜਦੋਂ ਅਸੀਂ ਉਹਨੂੰ ਲਿਆਏ ਤਾਂ ਤੁਸੀਂ ਉਲਟੇ ਸਵਾਲ ਚੁੱਕਣ ਲੱਗ ਪਏ ਚੀਮਾ ਨੇ ਅੱਗੇ ਕਿਹਾ ਕਿ ਤੁਸੀਂ ਬਾਸਬਾ ਦਾ ਸਹਾਰਾ ਲੈ ਕੇ ਸਾਡੇ ਖਿਲਾਫ ਕੇਸ ਦਰਜ ਕਰਵਾਏ ਹੁਣ ਸਾਨੂੰ ਪਤਾ ਲੱਗ ਗਿਆ ਕਿ ਪ੍ਰਤਾਪ ਸਿੰਘ ਬਾਸਬਾ ਦੇ ਪਾਸਪਨ ਨਾਲ ਕਿੰਨੇ ਡੂੰਗੇ ਸਬੰਧ ਨੇ ਪੰਜਾਬ ਵਿਧਾਨ ਸਭਾ ਖਾਸ ਸੈਸ਼ਨ ਅੱਜ ਯਾਨੀ ਕਿ ਦੋ ਚਾਰ ਦਿਨਾਂ ਸੈਸ਼ਨ ਦੀ ਸ਼ੁਰੂਆਤ ਹਗਾਮੇ ਨਾਲ ਹੋਈ ਵਿਧਾਨ ਸਭਾ ਦੇ ਸਪੀਕਰ ਕੋਲਤਾ ਸਿੰਘ ਸਦਮਾ ਨੇ ਜਾਣਕਾਰੀ ਦਿੱਤੀ ਕਿ ਸੈਸ਼ਨ ਦੀ ਮਿਆਦ ਦੋ ਦਿਨਾਂ ਲਈ ਵਧਾ ਦਿੱਤੀ ਗਿਆ ਪੰਜਾਬ ਵਿਧਾਨ ਸਭਾ ਸੈਸ਼ਨ ਦਾ ਸਮਾਂ ਵਧਾ ਦਿੱਤਾ ਗਿਆ ਹੁਣ ਇਹ ਸੈਸ਼ਨ 15 ਜੁਲਾਈ ਤੱਕ ਚੱਲੇਗਾ ਵਿਰੋਧੀ ਧਿਰ ਕਾਨੂੰਨ ਵਿਵਸਥਾ ਲੈਂਡ ਪੂਲਿੰਗ ਤੇ ਨਸ਼ਿਆਂ ਦੇ ਮੁੱਦੇ ਤੇ ਸਰਕਾਰ ਨੂੰ ਕਿਰਨ ਦੀ ਤਿਆਰੀ ਦੇ ਵਿੱਚ ਨੇ ਜਦੋਂ ਕਿ ਮੁੱਖ ਮੰਤਰੀ ਭਗਵੰਤ ਮਾਨ ਪਹਿਲਾਂ ਹੀ ਇਹਨਾਂ ਨੂੰ ਸਾਫ਼ ਕਰ ਚੁੱਕੇ ਨੇ ਕਿ ਸੈਸ਼ਨ ਦੌਰਾਨ ਹਰ ਮੁੱਦੇ ਤੇ ਵਿਰੋਧੀਆਂ ਨੂੰ ਤਰੀਕ ਅਨੁਸਾਰ ਜਵਾਬ ਦਿੱਤਾ ਜਾਵੇਗਾ ਵੇਅਬੀ ਬਾਰੇ ਕਾਨੂੰਨ ਵੀ ਸਾਰੇ ਪੱਖਾਂ ਦੀ ਸਲਾਹ ਮੰਗ ਰੋ ਬਣਾਇਆ ਜਾਵੇਗਾ ਤੇ ਬਿਲ ਪਾਸ ਹੋਣ ਤੋਂ ਬਾਅਦ ਇਹ ਕੰਸਲਟੈਂਟ ਕਮੇਟੀ ਕੋਲ ਭੇਜਿਆ ਜਾਵੇਗਾ ਤਾਂ ਉਧਰੋਂ ਵਿੱਤ ਮੰਤਰੀ ਹਰਪਾਲ ਸਿੰਘ ਚੀਮਾ ਨੇ ਕਿਹਾ ਕਿ ਸੈਸ਼ਨ ਦਾ ਸਮਾਂ ਵਧਾਏ ਜਾਣ ਤੋਂ ਬਾਅਦ ਹਮਨ ਵਿਰੋਧੀ ਧਿਰ ਖਾਸ ਕਰਕੇ ਕਾਂਗਰਸ ਨੂੰ ਮੋਤੇ ਉਠਾਉਣ ਲਈ ਵਾਧੂ ਸਮਾਂ ਮਿਲੇਗਾ ਉਹਨਾਂ ਨੇ ਵਿਰੋਧੀਆਂ ਨੂੰ ਸਲਾਹ ਦਿੱਤੀ ਹੈ ਕਿ ਹੁਣ ਉਹ ਲਾਜ਼ਮੀ ਮੋਤੇ ਉਠਾਉਣ ਚੀਮਾ ਨੇ ਕਾਂਗਰਸ ਨੇਤਾ ਪ੍ਰਤਾਪ ਸਿੰਘ ਬਾਦਬਾਲ ਇਸ਼ਾਰਾ ਕਰਦੇ ਹੋਏ ਕਿ ਅੱਗੇ ਪੰਜਾਬ 'ਚ ਅਨਸਾਰੀ ਤੁਹਾਡੇ ਕਰਕੇ ਆਇਆ ਪੰਜਾਬ 'ਚ ਗੈਂਗਸਟਰਵਾ ਤੁਸੀਂ ਪੈਦਾ ਕੀਤਾ ਅਸੀਂ ਇਸ ਨੂੰ ਖਤਮ ਕਰਾਂਗੇ ਵਿੱਤ ਮੰਤਰੀ ਹਰਪਾਲ ਸਿੰਘ ਚੀਮਾ ਨੇ ਕਿਹਾ ਕਿ ਪੰਜਾਬ ਦੇ 3 ਕਰੋੜ ਲੋਕਾਂ ਾਨੂੰ ਪਤਾ ਲੱਗ ਗਿਆ ਕਿ ਇਹ ਕਾਂਗਰਸ ਪਾਰਟੀ ਦਾ ਕਿਰਦਾਰ ਕੀ ਆ ਤੁਸੀਂ ਕਿਹਾ ਸੀ ਕਿ ਮਜ਼ੀਠੀਆਂ ਨੂੰ ਰੱਸਾ ਪਾ ਕੇ ਲਿਆਵਾਂਗੇ ਪਰ ਜਦੋਂ ਅਸੀਂ ਉਹਨਾਂ ਨੂੰ ਲਿਆਏ ਤਾਂ ਤੁਸੀਂ ਉਲਟੇ ਸਵਾਲ ਚੁੱਕਣ ਲੱਗ ਪਏ ਚਿਮਾਂ ਨੇ ਅੱਗੇ ਕਿਹਾ ਕਿ ਤੁਸੀਂ ਭਾਜਪਾ ਦਾ ਸਹਾਰਾ ਲੈ ਕੇ ਸਾਡੇ ਖਿਲਾਫ ਕੇਸ ਦਰਜ ਕਰਵਾਏ ਹੁਣ ਸਾਨੂੰ ਪਤਾ ਲੱਗ ਗਿਆ ਕਿ ਪ੍ਰਤਾਪ ਸਿੰਘ ਭਾਜਪਾ ਦੇ ਭਾਜਪਾ ਨਾਲ ਕਿੰਨੇ ਡੂੰਗੇ ਸੰਬੰਧ ਨੇ ਸਨਚਾਈ ਮੰਤਰੀ ਬਰਿੰਦਰ ਕੁਮਾਰ ਹੋਈਅਲ ਨੇ BBMP ਤੇ CISF ਤਣਾਤੀ ਦੇ ਮੁੱਦੇ ਤੇ ਵਿਧਾਨ ਸਭਾ ਵਿੱਚ ਪ੍ਰਸਤਾਵ ਪੇਸ਼ ਕੀਤਾ। ਉਹਨਾਂ ਨੇ ਕਿਹਾ ਕਿ ਬੀਤੇ ਕਈ ਸਾਲਾਂ ਦੌਰਾਨ ਪਾਕ ਸਰਕਾਰ ਦੇ ਗ੍ਰਹਿ ਮੰਤਰਾਲੇ ਵੱਲੋਂ BBMP ਦੀਆਂ ਅਜਿਹੀਆਂ ਅਹਿਮ ਥਾਮਾਂ ਦੀ ਸੂਚੀ ਭੇਜੀ ਗਈ ਆ ਜੋ ਕਿ ਹੁਣ ਤੱਕ CISF ਦੀ ਸੁਰੱਖਿਆ ਹੇਠ ਨਹੀਂ ਆਉਂਦੀਆਂ ਸੀ। ਪੰਜਾਬ ਰਾਜ ਨੇ CISF ਦੀ ਤਣਾਤੀ ਦੇ ਮੁੱਦੇ ਨੂੰ ਦੁਬਾਰਾ ਜਿਹੜਾ ਵਿਚਾਰਿਆ ਤੇ 27 ਮਈ ਨੂੰ ਜਿਹੜਾ 2025 ਤੇ 4 ਜੁਲਾਈ 2025 ਨੂੰ BB ਐਮਬੀ ਨੂੰ ਪੇਜੇ ਪੱਤਰਾਂ ਰਾਹੀਂ ਸੀਆਈਐਸਐਫ ਦੀ ਤਣਾਤੀ ਵਿਰੁੱਧ ਆਪਣਾ ਸਖਤ ਇਤਰਾਜ਼ ਦਰਜ ਕਰਵਾਇਆ ਇਹ ਸਮਝਿਆ ਜਾਂਦਾ ਕਿ ਬੀਬੀ ਐਮਬੀ ਪੰਜਾਬ ਰਾਜ ਦੀ ਸਖਤ ਤਿਆਂ ਵਿਰੋਧਾਂ ਦੇ باوجود ਸੀਐਸਐਫ ਦੀ ਤੈਨਾਤੀ ਨੂੰ ਅੱਗੇ ਵਧਾਉਣ ਦੀ ਯੋਜਨਾ ਬਣਾ ਰਹੀ ਆ ਆਖਰੀ ਬੀਬੀ ਐਮ ਦੀ ਮੀਟਿੰਗ ਜਿਹੜੀ 4 ਜੁਲਾਈ 2025 ਨੂੰ ਹੋਈ ਸੀ ਜਿਸ ਵਿੱਚ ਪੰਜਾਬ ਵੱਲੋਂ ਜ਼ਬਰਦਸਤ ਵਿਰੋਧ ਕੀਤਾ ਗਿਆ ਲੋ ਜੀ ਪੰਜਾਬ ਵਿਧਾਨ ਸਭਾ ਸੈਸ਼ਨ ਦਾ ਜਿਹੜਾ ਅੱਜ ਦੂਜਾ ਦਿਨ ਆ ਤਾਂ ਉੱਥੇ ਜਿਹੜਾ ਚਿੰਮਣੇ ਕਾਂਗਰਸ ਨੇਤਾ ਪ੍ਰਤਾਪ ਸਿੰਘ ਬਾਜਵਾ ਵੱਲ ਇਸ਼ਾਰਾ ਕਰਦੇ ਹੋਏ ਕਿਹਾ ਕਿ ਪੰਜਾਬ ਵਿੱਚ ਅਨਸਾਰ ਹੀ ਤੁਹਾਡੇ ਹੀ ਕਰਕੇ ਆਇਆ ਪੰਜਾਬ 'ਚ ਗੈਂਗਸਟਰ ਮਾ ਤੁਸੀਂ ਪੈਦਾ ਕੀਤਾ ਅਸੀਂ ਇਸ ਨੂੰ ਖਤਮ ਕਰਾਂਗੇ ਵਿੱਤ ਮੰਤਰੀ ਪਾਲ ਸਿੰਘ ਚਿਮਾ ਨੇ ਕਿਹਾ ਕਿ ਪੰਜਾਬ ਦੇ 3 ਕਰੋੜ ਲੋਕਾਂ ਨੂੰ ਹੁਣ ਪਤਾ ਲੱਗ ਗਿਆ ਕਿ ਕਾਂਗਰਸ ਪਾਰਟੀ ਦਾ ਕਿਰਦਾਰ ਕੀ ਆ ਤੁਸੀਂ ਕਿਹਾ ਸੀ ਕਿ ਮਜੀਠੀਆ ਨੂੰ ਹੱਸਾ પા ਕੇ ਲਿਆਵਾਂਗੇ ਪਰ ਜਦੋਂ ਅਸੀਂ ਉਹਨੂੰ ਲਿਆਏ ਤਾਂ ਤੁਸੀਂ ਉਲਟੇ ਸਵਾਲ ਚੁੱਕਣ ਲੱਗ ਪਏ ਚਿਮਾ ਨੇ ਅੱਗੇ ਕਿਹਾ ਕਿ ਤੁਸੀਂ ਭਾਜਪਾ ਦਾ ਸਹਾਰਾ ਲੈ ਕੇ ਸਾਡੇ ਖਿਲਾਫ ਕੇਸ ਦਰਜ ਕਰਵਾਏ ਹੁਣ ਸਾਨੂੰ ਪਤਾ ਲੱਗ ਗਿਆ ਕਿ ਪ੍ਰਤਾਪ ਸਿੰਘ ਬਾਜਪਾ ਦੇ ਪਾਸਪਨ ਨਾਲ ਕਿੰਨੇ ਡੂੰਘੇ ਸੰਬੰਧ ਨੇ ਪੰਜਾਬ ਵਿਧਾਨ ਸਭਾ ਖਾਸ ਸੈਸ਼ਨ ਅੱਜ ਯਾਨੀ ਕਿ 2-4 ਦਿਨਾਂ ਸੈਸ਼ਨ ਦੀ ਸ਼ੁਰੂਆਤ ਹਗਾਮੇ ਨਾਲ ਹੋਈ ਅ ਵੀ ਵਿਧਾਨ ਸਭਾ ਦੇ ਸਪੀਕਰ ਕੋਲਤਾ ਸਿੰਘ ਸਦਮਾ ਨੇ ਜਾਣਕਾਰੀ ਦਿੱਤੀ ਕਿ ਸੈਸ਼ਨ ਦੀ ਮਿਆਦ 2 ਦਿਨਾਂ ਲਈ ਵਧਾ ਦਿੱਤੀ ਗਈ ਆ ਪੰਜਾਬ ਵਿਧਾਨ ਸਭਾ ਸੈਸ਼ਨ ਦਾ ਸਮਾਂ ਵਧਾ ਦਿੱਤਾ ਗਿਆ ਹੁਣ ਇਹ ਸੈਸ਼ਨ 15 ਜੁਲਾਈ ਤੱਕ ਚੱਲੇਗਾ ਵਿਰੋਧੀ ਧਿਰ ਕਾਨੂੰਨ ਵਿਵਸਥਾ ਲੈਂਡ ਪੂਲਿੰਗ ਤੇ ਨਸ਼ਿਆਂ ਦੇ ਮੁੱਦੇ ਤੇ ਸਰਕਾਰ ਨੂੰ ਕਿਰਨ ਦੀ ਤਿਆਰੀ ਦੇ ਵਿੱਚ ਨੇ ਜਦੋਂ ਕਿ ਮੁੱਖ ਮੰਤਰੀ ਭਗਵੰਤ ਮਾਨ ਪਹਿਲਾਂ ਹੀ ਇਹਨਾਂ ਨੂੰ ਸਾਫ਼ ਕਰ ਚੁੱਕੇ ਨੇ ਕਿ ਸੈਸ਼ਨ ਦੌਰਾਨ ਹਰ ਮੁੱਦੇ ਤੇ ਵਿਰੋਧੀਆਂ ਨੂੰ ਤਰੀਕ ਅਨੁਸਾਰ ਜਵਾਬ ਦਿੱਤਾ ਜਾਵੇਗਾ ਵੇਅ ਆਬੀ ਬਾਰੇ ਕਾਨੂੰਨ ਵੀ ਆਰੇ ਪੱਖਾਂ ਦੀ ਸਲਾਹ ਮੰਗ ਰੋ ਬਣਾਇਆ ਜਾਵੇਗਾ ਤੇ ਬਿੱਲ ਪਾਸ ਹੋਣ ਤੋਂ ਬਾਅਦ ਇਹ ਕੰਸਲਟੈਂਟ ਕਮੇਟੀ ਕੋਲ ਭੇਜਿਆ ਜਾਵੇਗਾ ਤਾਂ ਉਧਰੋਂ ਵਿੱਤ ਮੰਤਰੀ ਹਰਪਾਲ ਸਿੰਘ ਚੀਮਾ ਨੇ ਕਿਹਾ ਕਿ ਸੈਸ਼ਨ ਦਾ ਸਮਾਂ ਵਧਾਏ ਜਾਣ ਤੋਂ ਬਾਅਦ ਹੁਣ ਵਿਰੋਧੀਆਂ ਤੇ ਖਾਸ ਕਰਕੇ ਕਾਂਗਰਸ ਨੂੰ ਮੂਤੇ ਉਠਾਉਣ ਲਈ ਵਾਧੂ ਸਮਾਂ ਮਿਲੇਗਾ ਉਹਨਾਂ ਨੇ ਵਿਰੋਧੀਆਂ ਨੂੰ ਸਲਾਹ ਦਿੱਤੀ ਹੈ ਕਿ ਹੁਣ ਉਹ ਲਾਜ਼ਮੀ ਮੋਤੇ ਉਠਾਉਣ ਚੀਮਾ ਨੇ ਕਾਂਗਰਸ ਨੇਤਾ ਪ੍ਰਤਾਪ ਸਿੰਘ ਬਾਦਬਾਬਲ ਇਸ਼ਾਰਾ ਕਰਦੇ ਹੋਏ ਕਿ ਅੱਗੇ ਪੰਜਾਬ 'ਚ ਅਨਸਾਰ ਹੀ ਤੁਹਾਡੇ ਕਰਕੇ ਆਇਆ ਪੰਜਾਬ 'ਚ ਗੈਂਗਸਟਰਵਾ ਤੁਸੀਂ ਪੈਦਾ ਕੀਤਾ ਅਸੀਂ ਇਸ ਨੂੰ ਖਤਮ ਕਰਾਂਗੇ ਵਿੱਤ ਮੰਤਰੀ ਹਰਪਾਲ ਸਿੰਘ ਚੀਮਾ ਨੇ ਕਿਹਾ ਕਿ ਪੰਜਾਬ ਦੇ 3 ਕਰੋੜ ਲੋਕਾਂ ਨੂੰ ਹੁਣ ਪਤਾ ਲੱਗ ਗਿਆ ਕਿ ਇਹ ਕਾਂਗਰਸ ਪਾਰਟੀ ਦਾ ਕਿਰਦਾਰ ਕੀ ਆ ਤੁਸੀਂ ਕਿਹਾ ਸੀ ਕਿ ਮਜ਼ੀਠੀਆਂ ਨੂੰ ਰੱਸਾ ਪਾ ਕੇ ਲਿਆਵਾਂਗੇ ਪਰ ਜਦੋਂ ਅਸੀਂ ਉਹਨਾਂ ਨੂੰ ਲਿਆਏ ਤਾਂ ਤੁਸੀਂ ਉਲਟੇ ਸਵਾਲ ਚੁੱਕਣ ਲੱਗ ਪਏ ਚੀਮਾ ਨੇ ਅੱਗੇ ਕਿਹਾ ਕਿ ਤੁਸੀਂ ਭਾਜਪਾ ਦਾ ਸਹਾਰਾ ਲੈ ਕੇ ਸਾਡੇ ਖਿਲਾਫ ਕੇਸ ਦਰਜ ਕਰਵਾਏ ਹੁਣ ਸਾਨੂੰ ਪਤਾ ਲੱਗ ਗਿਆ ਕਿ ਪ੍ਰਤਾਪ ਸਿੰਘ ਭਾਜਪਾ ਦੇ ਭਾਜਪਾ ਨਾਲ ਕਿੰਨੇ ਡੂੰਗੇ ਸੰਬੰਧ ਨੇ ਸਨਚਾਈ ਮੰਤਰੀ ਬਰਿੰਦਰ ਕੁਮਾਰ ਹੋਇਲ ਨੇ BBMP ਤੇ CISF 10 ਆਤੀ ਦੇ ਮੁੱਦੇ ਤੇ ਵਿਧਾਨ ਸਭਾ ਵਿੱਚ ਪ੍ਰਸਤਾਵ ਪੇਸ਼ ਕੀਤਾ। ਉਹਨਾਂ ਨੇ ਕਿਹਾ ਕਿ ਬੀਤੇ ਕਈ ਸਾਲਾਂ ਤੋਂ ਤੌਰਾਨ ਪਾਕ ਸਰਕਾਰ ਦੇ ਗ੍ਰਹਿ ਮੰਤਰਾਲੇ ਵੱਲੋਂ BBMP ਦੀਆਂ ਅਜਿਹੀਆਂ ਅਹਿਮ ਥਾਮਾਂ ਦੀ ਸੂਚੀ ਭੇਜੀ ਗਈ ਆ ਜੋ ਕਿ ਹੁਣ ਤੱਕ CISF ਦੀ ਸੁਰੱਖਿਆ ਹੇਠ ਨਹੀਂ ਆਉਂਦੀਆਂ ਸੀ। ਪੰਜਾਬ ਰਾਜ ਨੇ CISF ਦੀ ਤਣਾਤੀ ਦੇ ਮੁੱਦੇ ਨੂੰ ਦੁਬਾਰਾ ਜਿਹੜਾ ਵਿਚਾਰਿਆ ਤੇ 27 ਮਈ ਨੂੰ ਜਿਹੜਾ 2025 ਤੇ 4 ਜੁਲਾਈ 2025 ਨੂੰ BB MB ਨੂੰ ਪੇਜੇ ਪੱਤਰਾਂ ਰਾਹੀਂ CISF ਦੀ ਤੈਨਾਤੀ ਵਿਰੁੱਧ ਆਪਣਾ ਸਖਤ ਇਤਰਾਜ਼ ਦਰਜ ਕਰਵਾਇਆ ਇਹ ਸਮਝਿਆ ਜਾਂਦਾ ਕਿ BBMB ਪੰਜਾਬ ਰਾਜ ਦੀ ਸਖਤ ਆਂ ਵਿਰੋਧਾਂ ਦੇ باوجود ਸੀਐਸਐਫ ਦੀ ਤੈਨਾਤੀ ਨੂੰ ਅੱਗੇ ਵਧਾਉਣ ਦੀ ਯੋਜਨਾ ਬਣਾ ਰਹੀ ਆ ਆਖਰੀ ਬੀਬੀ ਐਮ ਦੀ ਮੀਟਿੰਗ ਜਿਹੜੀ 4 ਜੁਲਾਈ 2025 ਨੂੰ ਹੋਈ ਸੀ ਜਿਸ ਵਿੱਚ ਪੰਜਾਬ ਵੱਲੋਂ ਜ਼ਬਰਦਸਤ ਵਿਰੋਧ ਕੀਤਾ ਗਿਆ ਲੋ ਜੀ ਪੰਜਾਬ ਵਿਧਾਨ ਸਭਾ ਸੈਸ਼ਨ ਦਾ ਜਿਹੜਾ ਅੱਜ ਦੂਜਾ ਦਿਨ ਆ ਤਾਂ ਉੱਥੇ ਜਿਹੜਾ ਚਿੰਮਣੇ ਕਾਂਗਰਸ ਨੇਤਾ ਪ੍ਰਤਾਪ ਸਿੰਘ ਬਾਜਵਾ ਵੱਲ ਇਸ਼ਾਰਾ ਕਰਦੇ ਹੋਏ ਕਿਹਾ ਕਿ ਪੰਜਾਬ ਵਿੱਚ ਅਨਸਾਰ ਹੀ ਤੁਹਾਡੇ ਹੀ ਕਰਕੇ ਆਇਆ ਪੰਜਾਬ 'ਚ ਗੈਂਗਸਟਰ ਮਾ ਤੁਸੀਂ ਪੈਦਾ ਕੀਤਾ ਅਸੀਂ ਇਸ ਨੂੰ ਖਤਮ ਕਰਾਂਗੇ ਵਿੱਤ ਮੰਤਰੀ ਹਰ ਬਾਸਿੰਗ ਚੀਮਾ ਨੇ ਕਿਹਾ ਕਿ ਪੰਜਾਬ ਦੇ 3 ਕਰੋੜ ਲੋਕਾਂ ਨੂੰ ਹੁਣ ਪਤਾ ਲੱਗ ਗਿਆ ਕਿ ਕਾਂਗਰਸ ਪਾਰਟੀ ਦਾ ਕਿਰਦਾਰ ਕੀ ਆ ਤੁਸੀਂ ਕਿਹਾ ਸੀ ਕਿ ਮਜੀਠੀਆ ਨੂੰ ਹੱਸਾ પા ਕੇ ਲਿਆਵਾਂਗੇ ਪਰ ਜਦੋਂ ਅਸੀਂ ਉਹਨੂੰ ਲਿਆਏ ਤਾਂ ਤੁਸੀਂ ਉਲਟੇ ਸਵਾਲ ਚੁੱਕਣ ਲੱਗ ਪਏ ਚੀਮਾ ਨੇ ਅੱਗੇ ਕਿਹਾ ਕਿ ਤੁਸੀਂ ਬਾਸਬਾ ਦਾ ਸਹਾਰਾ ਲੈ ਕੇ ਸਾਡੇ ਖਿਲਾਫ ਕੇਸ ਦਰਜ ਕਰਵਾਏ ਹੁਣ ਸਾਨੂੰ ਪਤਾ ਲੱਗ ਗਿਆ ਕਿ ਪ੍ਰਤਾਪ ਸਿੰਘ ਬਾਸਬਾ ਦੇ ਪਾਸਪਨ ਨਾਲ ਕਿੰਨੇ ਡੁੱਗੇ ਸਬੰਧ ਨੇ ਪੰਜਾਬ ਵਿਧਾਨ ਸਭਾ ਖਾਸ ਸੈਸ਼ਨ ਅੱਜ ਯਾਨੀ ਕਿ ਦੂਜਾ ਦਿਨਾਂ ਸੈਸ਼ਨ ਦੀ ਸ਼ੁਰੂਆਤ ਹਗਾਮੇ ਨਾਲ ਹੋਈ ਵਿਧਾਨ ਸਭਾ ਦੇ ਸਪੀਕਰ ਕੁਲਤਾ ਸਿੰਘ ਸਦਮਾ ਨੇ ਜਾਣਕਾਰੀ ਦਿੱਤੀ ਕਿ ਸੈਸ਼ਨ ਦੀ ਮਿਆਦ ਦੋ ਦਿਨਾਂ ਲਈ ਵਧਾ ਦਿੱਤੀ ਗਿਆ ਪੰਜਾਬ ਵਿਧਾਨ ਸਭਾ ਸੈਸ਼ਨ ਦਾ ਸਮਾਂ ਵਧਾ ਦਿੱਤਾ ਗਿਆ ਹੁਣ ਇਹ ਸੈਸ਼ਨ 15 ਜੁਲਾਈ ਤੱਕ ਚੱਲੇਗਾ ਵਿਰੋਧੀ ਧਿਰ ਕਾਨੂੰਨ ਵਿਵਸਥਾ ਲੈਂਡ ਪੂਲਿੰਗ ਤੇ ਨਸ਼ਿਆਂ ਦੇ ਮੁੱਦੇ ਤੇ ਸਰਕਾਰ ਨੂੰ ਕਿਰਨ ਦੀ ਤਿਆਰੀ ਦੇ ਵਿੱਚ ਨੇ ਜਦੋਂ ਕਿ ਮੁੱਖ ਮੰਤਰੀ ਭਗਵੰਤ ਮਾਨ ਪਹਿਲਾਂ ਹੀ ਇਹਨਾਂ ਨੂੰ ਸਾਫ਼ ਕਰ ਚੁੱਕੇ ਨੇ ਕਿ ਸੈਸ਼ਨ ਦੌਰਾਨ ਹਰ ਮੁੱਦੇ ਤੇ ਵਿਰੋਧੀਆਂ ਨੂੰ ਤਰੀਕ ਅਨੁਸਾਰ ਜਵਾਬ ਦਿੱਤਾ ਜਾਵੇਗਾ ਵੇਅਬੀ ਬਾਰੇ ਕਾਨੂੰਨ ਵੀ ਸਾਰੇ ਪੱਖਾਂ ਦੀ ਸਲਾਹ ਮੰਗ ਰੋ ਬਣਾਇਆ ਜਾਵੇਗਾ ਤੇ ਬਿਲ ਪਾਸ ਹੋਣ ਤੋਂ ਬਾਅਦ ਇਹ ਕੰਸਲਟੈਂਟ ਕਮੇਟੀ ਕੋਲ ਭੇਜਿਆ ਜਾਵੇਗਾ ਤੌਦ੍ਰੋ ਵਿੱਤ ਮੰਤਰੀ ਹਰਪਾਲ ਸਿੰਘ ਚੀਮਾ ਨੇ ਕਿਹਾ ਕਿ ਸੈਸ਼ਨ ਦਾ ਸਮਾਪਤ ਹੋ ਜਾਣ ਤੋਂ ਬਾਅਦ ਹੁਣ ਵਿਰੋਧੀ ਧਿਰ ਖਾਸ ਕਰਕੇ ਕਾਂਗਰਸ ਨੂੰ ਮੋਤੇ ਉਠਾਉਣ ਲਈ ਵਾਧੂ ਸਮਾਂ ਮਿਲੇਗਾ। ਉਹਨਾਂ ਨੇ ਵਿਰੋਧੀਆਂ ਨੂੰ ਸਲਾਹ ਦਿੱਤੀ ਹੈ ਕਿ ਹੁਣ ਉਹ ਲਾਜ਼ਮੀ ਮੁੱਦਾ ਉਠਾਉਣ। ਚੀਮਾ ਨੇ ਕਾਂਗਰਸ ਨੇਤਾ ਪ੍ਰਤਾਪ ਸਿੰਘ ਬਾਦਬਾਬਾਲ ਇਸ਼ਾਰਾ ਕਰਦੇ ਹੋਏ ਕਿਹਾ ਕਿ ਪੰਜਾਬ 'ਚ ਅਨਸਾਰ ਹੀ ਤੁਹਾਡੇ ਕਰਕੇ ਆਇਆ ਪੰਜਾਬ 'ਚ ਗੈਂਗਸਟਰਵਾਦ ਤੁਸੀਂ ਪੈਦਾ ਕੀਤਾ। ਅਸੀਂ ਇਸ ਨੂੰ ਖਤਮ ਕਰਾਂਗੇ। ਵਿੱਤ ਮੰਤਰੀ ਹਰਪਾਲ ਸਿੰਘ ਚੀਮਾ ਨੇ ਕਿਹਾ ਕਿ ਪੰਜਾਬ ਦੇ 3 ਕਰੋੜ ਲੋਕਾਂ ਨੂੰ ਹੁਣ ਪਤਾ ਲੱਗ ਗਿਆ ਕਿ ਇਹ ਕਾਂਗਰਸ ਪਾਰਟੀ ਦਾ ਕਿਰਦਾ ਕੀਆ ਤੁਸੀਂ ਕਿਹਾ ਸੀ ਕਿ ਮਜ਼ੀਠੀਆਂ ਨੂੰ ਰਸਾ ਪਾ ਕੇ ਲਿਆਵਾਂਗੇ ਪਰ ਜਦੋਂ ਅਸੀਂ ਉਹਨਾਂ ਨੂੰ ਲਿਆਏ ਤਾਂ ਤੁਸੀਂ ਉਲਟੇ ਸਵਾਲ ਚੁੱਕਣ ਲੱਗ ਪਏ ਚਿਮਾਂ ਨੇ ਅੱਗੇ ਕਿਹਾ ਕਿ ਤੁਸੀਂ ਬਾਜ਼ਬਾ ਦਾ ਸਹਾਰਾ ਲੈ ਕੇ ਸਾਡੇ ਖਿਲਾਫ ਕੇਸ ਦਰਜ ਕਰਵਾਏ ਹੁਣ ਸਾਨੂੰ ਪਤਾ ਲੱਗ ਗਿਆ ਕਿ ਪ੍ਰਤਾਪ ਸਿੰਘ ਬਾਜ਼ਬਾ ਦੇ ਪਾਪਪਾ ਨਾਲ ਕਿੰਨੇ ਡੂੰਗੇ ਸੰਬੰਧ ਨੇ ਸਨਚਾਈ ਮੰਤਰੀ ਬਰਿੰਦਰ ਕੁਮਾਰ ਹੋਈਅਲ ਨੇ BBMP ਤੇ CISF ਤਣਾਤੀ ਦੇ ਮੁੱਦੇ ਤੇ ਵਿਧਾਨ ਸਭਾ ਵਿੱਚ ਪ੍ਰਸਤਾਵ ਪੇਸ਼ ਕੀਤਾ। ਉਹਨਾਂ ਨੇ ਕਿਹਾ ਕਿ ਬੀਤੇ ਕਈ ਸਾਲਾਂ ਤੋਂ ਤੌਰਾਨ ਪਾਕ ਸਰਕਾਰ ਦੇ ਗ੍ਰਹਿ ਮੰਤਰਾਲੇ ਵੱਲੋਂ BBMP ਦੀਆਂ ਅਜਿਹੀਆਂ ਅਹਿਮ ਥਾਮਾਂ ਦੀ ਸੂਚੀ ਭੇਜੀ ਗਈ ਆ ਜੋ ਕਿ ਹੁਣ ਤੱਕ CISF ਦੀ ਸੁਰੱਖਿਆ ਹੇਠ ਨਹੀਂ ਆਉਂਦੀਆਂ ਸੀ। ਪੰਜਾਬ ਰਾਜ ਨੇ CISF ਦੀ ਤਣਾਤੀ ਦੇ ਮੁੱਦੇ ਨੂੰ ਦੁਬਾਰਾ ਜਿਹੜਾ ਵਿਚਾਰਿਆ ਤੇ 27 ਮਈ ਨੂੰ ਜਿਹੜਾ 2025 ਤੇ 4 ਜੁਲਾਈ 2025 ਨੂੰ BBMP MB ਨੂੰ ਪੇਜੇ ਪੱਤਰਾਂ ਰਾਹੀਂ CISF ਦੀ ਤੈਨਾਤੀ ਵਿਰੁੱਧ ਆਪਣਾ ਸਖਤ ਇਤਰਾਜ਼ ਦਰਜ ਕਰਵਾਇਆ ਇਹ ਸਮਝਿਆ ਜਾਂਦਾ ਕਿ BBMP ਪੰਜਾਬ ਰਾਜ ਦੀਆਂ ਸਖਤ ਆਪਤੀਆਂ ਵਿਰੋਧਾਂ ਦੇ ਬਾਵਜੂਦ CISF ਦੀ ਤੈਨਾਤੀ ਨੂੰ ਅੱਗੇ ਵਧਾਉਣ ਦੀ ਯੋਜਨਾ ਬਣਾ ਰਹੀ ਹੈ ਆਖਰੀ BBMP ਦੀ ਮੀਟਿੰਗ ਜਿਹੜੀ 4 ਜੁਲਾਈ 2025 ਨੂੰ ਹੋਈ ਸੀ ਜਿਸ ਵਿੱਚ ਪੰਜਾਬ ਵੱਲੋਂ ਜ਼ਬਰਦਸਤ ਵਿਰੋਧ ਕੀਤਾ ਗਿਆ ਲੋ ਜੀ ਪੰਜਾਬ ਵਿਧਾਨ ਸਭਾ ਸੈਸ਼ਨ ਦਾ ਜਿਹੜਾ ਅੱਜ ਦੂਜਾ ਦਿਨ ਆ ਤਾਂ ਉੱਥੇ ਜਿਹੜਾ ਚਿੰਮਣੇ ਕਾਂਗਰਸ ਨੇਤਾ ਪ੍ਰਤਾਪ ਸਿੰਘ ਬਾਜਵਾ ਵੱਲੋਂ ਇਸ਼ਾਰਾ ਕਰਦੇ ਹੋਏ ਕਿ ਆ ਕਿ ਪੰਜਾਬ ਵਿੱਚ ਅਨਸਾਰ ਹੀ ਤੁਹਾਡੇ ਹੀ ਕਰਕੇ ਆਇਆ ਪੰਜਾਬ 'ਚ ਗੈਂਗਸਟਰ ਮਾਤ ਤੁਸੀਂ ਪੈਦਾ ਕੀਤਾ ਅ ਜੇ ਅਸੀਂ ਇਸ ਨੂੰ ਖਤਮ ਕਰਾਂਗੇ ਵਿੱਤ ਮੰਤਰੀ ਹਰਪਾਲ ਸਿੰਘ ਚੀਮਾ ਨੇ ਕਿਹਾ ਕਿ ਪੰਜਾਬ ਦੇ 3 ਕਰੋੜ ਲੋਕਾਂ ਨੂੰ ਹੁਣ ਪਤਾ ਲੱਗ ਗਿਆ ਕਿ ਕਾਂਗਰਸ ਪਾਰਟੀ ਦਾ ਕਿਰਦਾਰ ਕੀ ਆ ਤੁਸੀਂ ਕਿਹਾ ਸੀ ਕਿ ਮਜੀਠੀਆਂ ਨੂੰ ਰਸਾ ਪਾ ਕੇ ਲਿਆਵਾਂਗੇ ਪਰ ਜਦੋਂ ਅਸੀਂ ਉਹਨੂੰ ਲਿਆਏ ਤਾਂ ਤੁਸੀਂ ਉਲਟੇ ਸਵਾਲ ਚੁੱਕਣ ਲੱਗ ਪਏ। ਚੀਮਾ ਨੇ ਅੱਗੇ ਕਿਹਾ ਕਿ ਤੁਸੀਂ ਭਾਸਬਾ ਦਾ ਸਹਾਰਾ ਲੈ ਕੇ ਸਾਡੇ ਖਿਲਾਫ ਕੇਸ ਦਰਜ ਕਰਵਾਏ ਹੋ। ਸਾਨੂੰ ਪਤਾ ਲੱਗ ਗਿਆ ਕਿ ਪ੍ਰਤਾਪ ਸਿੰਘ ਬਾਸਬਾ ਦੇ ਪਾਸਪਨ ਨਾਲ ਕਿੰਨੇ ਡੂੰਘੇ ਸੰਬੰਧ ਨੇ। ਪੰਜਾਬ ਵਿਧਾਨ ਸਭਾ ਖਾਸ ਸੈਸ਼ਨ ਅੱਜ ਯਾਨੀ ਕਿ ਦੂਜਾ ਦਿਨਾਂ ਸੈਸ਼ਨ ਦੀ ਸ਼ੁਰੂਆਤ ਹਗਾਮੇ ਨਾਲ ਹੋਈ। ਵਿਧਾਨ ਸਭਾ ਦੇ ਸਪੀਕਰ ਕੋਲਤਾ ਸਿੰਘ ਸਦਨਵਾ ਨੇ ਜਾਣਕਾਰੀ ਦਿੱਤੀ ਕਿ ਸੈਸ਼ਨ ਦੀ ਮਿਆਦ 2 ਦਿਨਾਂ ਲਈ ਵਧਾ ਦਿੱਤੀ ਗਈ ਆ ਪੰਜਾਬ ਵਿਧਾਨ ਸਭਾ ਸੈਸ਼ਨ ਦਾ ਸਮਾਂ ਵਧਾ ਦਿੱਤਾ ਗਿਆ ਹੁਣ ਇਹ ਸੈਸ਼ਨ 15 ਜੁਲਾਈ ਤੱਕ ਚੱਲੇਗਾ ਵਿਰੋਧੀ ਧਿਰ ਕਾਨੂੰਨ ਵਿਵਸਥਾ ਲੈਂਡ ਪੂਲਿੰਗ ਤੇ ਨਸ਼ਿਆਂ ਦੇ ਮੁੱਦੇ ਤੇ ਸਰਕਾਰ ਨੂੰ ਕਿਰਨ ਦੀ ਤਿਆਰੀ ਦੇ ਵਿੱਚ ਨੇ ਜਦੋਂ ਕਿ ਮੁੱਖ ਮੰਤਰੀ ਭਗਵੰਤ ਮਾਨ ਪਹਿਲਾਂ ਹੀ ਇਹਨਾਂ ਨੂੰ ਸਾਫ਼ ਕਰ ਚੁੱਕੇ ਨੇ ਕਿ ਸੈਸ਼ਨ ਦੌਰਾਨ ਹਰ ਮੁੱਦੇ ਤੇ ਵਿਰੋਧੀਆਂ ਨੂੰ ਤਰੀਕ ਅਨੁਸਾਰ ਜਵਾਬ ਦਿੱਤਾ ਜਾਵੇਗਾ ਵੇਅ ਆਬੀ ਬਾਰੇ ਕਾਨੂੰਨ ਵੀ ਆਰੇ ਪੱਖਾਂ ਦੀ ਸਲਾਹ ਮੰਗ ਰੋ ਬਣਾਇਆ ਜਾਵੇਗਾ ਤੇ ਬਿਲ ਪਾਸ ਹੋਣ ਤੋਂ ਬਾਅਦ ਇਹ ਕੰਸਲਟੈਂਟ ਕਮੇਟੀ ਕੋਲ ਭੇਜਿਆ ਜਾਵੇਗਾ ਉਦਰਾ ਵਿੱਤ ਮੰਤਰੀ ਹਰਪਾਲ ਸਿੰਘ ਚੀਮਾ ਨੇ ਕਿਹਾ ਕਿ ਸੈਸ਼ਨ ਦਾ ਸਮਾਪਤ ਹੋ ਜਾਣ ਤੋਂ ਬਾਅਦ ਹੁਣ ਵਿਰੋਧੀ ਧਿਰ ਖਾਸ ਕਰਕੇ ਕਾਂਗਰਸ ਨੂੰ ਮੋਤੇ ਉਠਾਉਣ ਲਈ ਵਾਧੂ ਸਮਾਂ ਮਿਲੇਗਾ ਉਹਨਾਂ ਨੇ ਵਿਰੋਧੀਆਂ ਨੂੰ ਸਲਾਹ ਦਿੱਤੀ ਹੈ ਕਿ ਹੁਣ ਉਹ ਲਾਜ਼ਮੀ ਮੁੱਦਾ ਉਠਾਉਣ ਚੀਮਾ ਨੇ ਕਾਂਗਰਸ ਨੇਤਾ ਪ੍ਰਤਾਪ ਸਿੰਘ ਬਾਦਬਾਬਾਲ ਇਸ਼ਾਰਾ ਕਰਦੇ ਹੋਏ ਕਿਹਾ ਕਿ ਪੰਜਾਬ ਦਾ ਅੰਸਾਰ ਹੀ ਤੁਹਾਡੇ ਕਰਕੇ ਆਇਆ ਪੰਜਾਬ ਚ ਕੈਨਸਟਰਵਾ ਤੁਸੀਂ ਪੈਦਾ ਕੀਤਾ ਅਸੀਂ ਇਸ ਨੂੰ ਖਤਮ ਕਰਾਂਗੇ ਵਿੱਤ ਮੰਤਰੀ ਹਰਪਾਲ ਸਿੰਘ ਚੀਮਾ ਨੇ ਕਿਹਾ ਕਿ ਪੰਜਾਬ ਦੇ 3 ਕਰੋੜ ਲੋਕਾਂ ਨੂੰ ਹੁਣ ਪਤਾ ਲੱਗ ਗਿਆ ਕਿ ਇਹ ਕਾਂਗਰਸ ਪਾਰਟੀ ਦਾ ਕਿਰਦਾ ਕੀਆ ਤੁਸੀਂ ਕਿਹਾ ਸੀ ਕਿ ਮਜ਼ੀਠੀਆਂ ਨੂੰ ਰਸਾ ਪਾ ਕੇ ਲਿਆਵਾਂਗੇ ਪਰ ਜਦੋਂ ਅਸੀਂ ਉਹਨਾਂ ਨੂੰ ਲਿਆਏ ਤਾਂ ਤੁਸੀਂ ਉਲਟੇ ਸਵਾਲ ਚੁੱਕਣ ਲੱਗ ਪਏ ਚਿਮਾਂ ਨੇ ਅੱਗੇ ਕਿਹਾ ਕਿ ਤੁਸੀਂ ਬਾਜ਼ਬਾ ਦਾ ਸਹਾਰਾ ਲੈ ਕੇ ਸਾਡੇ ਖਿਲਾਫ ਕੇਸ ਦਰਜ ਕਰਵਾਏ ਸਾਨੂੰ ਪਤਾ ਲੱਗ ਗਿਆ ਕਿ ਪ੍ਰਤਾਪ ਸਿੰਘ ਬਾਜ਼ਬਾ ਦੇ ਪਾਸਪਾ ਨਾਲ ਕਿੰਨੇ ਡੂੰਗੇ ਸੰਬੰਧ ਨੇ ਸੰਚਾਈ ਮੰਤਰੀ ਬਰਿੰਦਰ ਕੁਮਾਰ ਹੋਇয়াল ਨੇ BBMP ਤੇ CISF ਤਣਾਤੀ ਦੇ ਮੁੱਦੇ ਤੇ ਵਿਧਾਨ ਸਭਾ ਵਿੱਚ ਪ੍ਰਸਤਾਵ ਪੇਸ਼ ਕੀਤਾ। ਉਹਨਾਂ ਨੇ ਕਿਹਾ ਕਿ ਬੀਤੇ ਕਈ ਸਾਲਾਂ ਤੋਂ ਤੌਰਾਨ ਪਾਕ ਸਰਕਾਰ ਦੇ ਗ੍ਰਹਿ ਮੰਤਰਾਲੇ ਵੱਲੋਂ BBMP ਦੀਆਂ ਅਜਿਹੀਆਂ ਅਹਿਮ ਥਾਮਾਂ ਦੀ ਸੂਚੀ ਭੇਜੀ ਗਈ ਆ ਜੋ ਕਿ ਹੁਣ ਤੱਕ CISF ਦੀ ਸੁਰੱਖਿਆ ਹੇਠ ਨਹੀਂ ਆਉਂਦੀਆਂ ਸੀ। ਪੰਜਾਬ ਰਾਜ ਨੇ CISF ਦੀ ਤਣਾਤੀ ਦੇ ਮੁੱਦੇ ਨੂੰ ਦੁਬਾਰਾ ਜਿਹੜਾ ਵਿਚਾਰਿਆ ਤੇ 27 ਮਈ ਨੂੰ ਜਿਹੜਾ 2025 ਤੇ 4 ਜੁਲਾਈ 2025 ਨੂੰ BB MB ਨੂੰ ਪੇਜੇ ਪੱਤਰਾਂ ਰਾਹੀਂ ਸੀਆਈਐਸਐਫ ਦੀ ਤੈਨਾਤੀ ਵਿਰੁੱਧ ਆਪਣਾ ਸਖਤ ਇਤਰਾਜ਼ ਦਰਜ ਕਰਵਾਇਆ ਇਹ ਸਮਝਿਆ ਜਾਂਦਾ ਕਿ ਬੀਬੀ ਐਮਬੀ ਪੰਜਾਬ ਰਾਜ ਦੀਨ ਸਖਤ ਆਪਤੀਆਂ ਵਿਰੋਧਾਂ ਦੇ باوجود ਸੀਆਈਐਸਐਫ ਦੀ ਤੈਨਾਤੀ ਨੂੰ ਅੱਗੇ ਵਧਾਉਣ ਦੀ ਯੋਜਨਾ ਬਣਾ ਰਹੀ ਆ ਆਖਰੀ ਬੀਬੀ ਐਮ ਦੀ ਮੀਟਿੰਗ ਜਿਹੜੀ 4 ਜੁਲਾਈ 2025 ਨੂੰ ਹੋਈ ਸੀ ਜਿਸ ਵਿੱਚ ਪੰਜਾਬ ਵੱਲੋਂ ਚੰਗਰ ਅਦਸਤ ਵਿਰੋਧ ਕੀਤਾ ਗਿਆ ਲਓ ਜੀ ਪੰਜਾਬ ਵਿਧਾਨ ਸਭਾ ਸੈਸ਼ਨ ਦਾ ਜਿਹੜਾ ਅੱਜ ਦੂਜਾ ਦਿਨ ਆ ਤਾਂ ਉੱਥੇ ਜਿਹੜਾ ਚਿੰਮਣੇ ਕਾਂਗਰਸ ਨੇਤਾ ਪ੍ਰਤਾਪ ਸਿੰਘ ਬਾਜਵਾ ਵੱਲੋਂ ਇਸ਼ਾਰਾ ਕਰਦੇ ਹੋਏ ਕਿ ਆ ਕਿ ਪੰਜਾਬ ਵਿੱਚ ਅਨਸਾਰ ਹੀ ਤੁਹਾਡੇ ਕਰਕੇ ਆਇਆ ਪੰਜਾਬ 'ਚ ਗੈਂਗਸਟਰ ਮਾ ਤੁਸੀਂ ਪੈਦਾ ਕੀਤਾ ਅ ਜ ਅਸੀਂ ਇਸ ਨੂੰ ਖਤਮ ਕਰਾਂਗੇ ਵਿੱਤ ਮੰਤਰੀ ਹਰਪਾਲ ਸਿੰਘ ਚੀਮਾ ਨੇ ਕਿਹਾ ਕਿ ਪੰਜਾਬ ਦੇ 3 ਕਰੋੜ ਲੋਕਾਂ ਨੂੰ ਹੁਣ ਪਤਾ ਲੱਗ ਗਿਆ ਕਿ ਕਾਂਗਰਸ ਪਾਰਟੀ ਦਾ ਕਿਰਦਾਰ ਕੀ ਆ ਤੁਸੀਂ ਕਿਹਾ ਸੀ ਕਿ ਮਜੀਠੀਆਂ ਨੂੰ ਰੱਸਾ ਪਾ ਕੇ ਲਿਆਵਾਂਗੇ ਪਰ ਜਦੋਂ ਅਸੀਂ ਉਹਨੂੰ ਲਿਆਏ ਤਾਂ ਤੁਸੀਂ ਉਲਟੇ ਸਵਾਲ ਚੁੱਕਣ ਲੱਗ ਪਏ। ਚੀਮਾ ਨੇ ਅੱਗੇ ਕਿਹਾ ਕਿ ਤੁਸੀਂ ਬਾਸਬਾ ਦਾ ਸਹਾਰਾ ਲੈ ਕੇ ਸਾਡੇ ਖਿਲਾਫ ਕੇਸ ਦਰਜ ਕਰਵਾਏ ਹੋ। ਸਾਨੂੰ ਪਤਾ ਲੱਗ ਗਿਆ ਕਿ ਪ੍ਰਤਾਪ ਸਿੰਘ ਬਾਸਬਾ ਦੇ ਪਾਸਪਨ ਨਾਲ ਕਿੰਨੇ ਡੂੰਘੇ ਸੰਬੰਧ ਨੇ। ਪੰਜਾਬ ਵਿਧਾਨ ਸਭਾ ਖਾਸ ਸੈਸ਼ਨ ਅੱਜ ਯਾਨੀ ਕਿ ਦੂਜਾ ਦਿਨਾਂ ਸੈਸ਼ਨ ਦੀ ਸ਼ੁਰੂਆਤ ਹਗਾਮੇ ਨਾਲ ਹੋਈ। ਵਿਧਾਨ ਸਭਾ ਦੇ ਸਪੀਕਰ ਕੋਲਤਾ ਸਿੰਘ ਸਦਮਾ ਨੇ ਜਾਣਕਾਰੀ ਦਿੱਤੀ ਕਿ ਸੈਸ਼ਨ ਦੀ ਮਿਆਦ 2 ਦਿਨਾਂ ਲਈ ਵਧਾ ਦਿੱਤੀ ਗਈ ਆ ਪੰਜਾਬ ਵਿਧਾਨ ਸਭਾ ਸੈਸ਼ਨ ਦਾ ਸਮਾਂ ਵਧਾ ਦਿੱਤਾ ਗਿਆ ਹੁਣ ਇਹ ਸੈਸ਼ਨ 15 ਜੁਲਾਈ ਤੱਕ ਚੱਲੇਗਾ ਵਿਰੋਧੀ ਧਿਰ ਕਾਨੂੰਨ ਵਿਵਸਥਾ ਲੈਂਡ ਪੂਲਿੰਗ ਤੇ ਨਸ਼ਿਆਂ ਦੇ ਮੁੱਦੇ ਤੇ ਸਰਕਾਰ ਨੂੰ ਕੇਰਨ ਦੀ ਤਿਆਰੀ ਦੇ ਵਿੱਚ ਨੇ ਜਦੋਂ ਕਿ ਮੁੱਖ ਮੰਤਰੀ ਭਗਵੰਤ ਮਾਨ ਪਹਿਲਾਂ ਹੀ ਇਹਨਾਂ ਨੂੰ ਸਾਫ਼ ਕਰ ਚੁੱਕੇ ਨੇ ਕਿ ਸੈਸ਼ਨ ਦੌਰਾਨ ਹਰ ਮੁੱਦੇ ਤੇ ਵਿਰੋਧੀਆਂ ਨੂੰ ਤਰੀਕ ਅਨੁਸਾਰ ਜਵਾਬ ਦਿੱਤਾ ਜਾਵੇਗਾ। ਵੇਅ ਆਬੀ ਬਾਰੇ ਕਾਨੂੰਨ ਵੀ ਸਾਰੇ ਪੱਖਾਂ ਦੀ ਸਲਾਹ ਮੰਗ ਰੋ ਬਣਾਇਆ ਜਾਵੇਗਾ ਤੇ ਬਿਲ ਪਾਸ ਹੋਣ ਤੋਂ ਬਾਅਦ ਇਹ ਕੰਸਲਟੈਂਟ ਕਮੇਟੀ ਕੋਲ ਭੇਜਿਆ ਜਾਵੇਗਾ। ਤਾਂ ਉਦੋਂ ਬਿੱਤ ਮੰਤਰੀ ਹਰਪਾਲ ਸਿੰਘ ਚੀਮਾ ਨੇ ਕਿਹਾ ਕਿ ਸੈਸ਼ਨ ਦਾ ਸਮਾਂ ਵਧਾਏ ਜਾਣ ਤੋਂ ਬਾਅਦ ਹੁਣ ਵਿਰੋਧੀਆਂ ਤੇ ਖਾਸ ਕਰਕੇ ਕਾਂਗਰਸ ਨੂੰ ਮੁੱਦੇ ਉਠਾਉਣ ਲਈ ਵਾਧੂ ਸਮਾਂ ਮਿਲੇਗਾ। ਉਹਨਾਂ ਨੇ ਵਿਰੋਧੀਆਂ ਨੂੰ ਸਲਾਹ ਦਿੱਤੀ ਹੈ ਕਿ ਹੁਣ ਉਹ ਲਾਜ਼ਮੀ ਮੁੱਦਾ ਉਠਾਉਣ ਚੀਮਾ ਨੇ ਕਾਂਗਰਸ ਨੇਤਾ ਪ੍ਰਤਾਪ ਸਿੰਘ ਬਾਦਬਾਲ ਇਸ਼ਾਰਾ ਕਰਦੇ ਹੋਏ ਕਿ ਅੱਗੇ ਪੰਜਾਬ ਦਾ ਸਾਰੀ ਤੁਹਾਡੇ ਕਰਕੇ ਆਇਆ ਪੰਜਾਬ ਚ ਗੈਂਗਸਟਰਵਾ ਤੁਸੀਂ ਪੈਦਾ ਕੀਤਾ ਅਸੀਂ ਇਸ ਨੂੰ ਖਤਮ ਕਰਾਂਗੇ ਵਿੱਤ ਮੰਤਰੀ ਹਰਪਾਲ ਸਿੰਘ ਚੀਮਾ ਨੇ ਕਿਹਾ ਕਿ ਪੰਜਾਬ ਦੇ 3 ਕਰੋੜ ਲੋਕਾਂ ਨੂੰ ਹੁਣ ਪਤਾ ਲੱਗ ਗਿਆ ਕਿ ਇਹ ਕਾਂਗਰਸ ਪਾਰਟੀ ਦਾ ਕਰਤਾਰ ਕੀਆ ਤੁਸੀਂ ਕਿਹਾ ਸੀ ਕਿ ਮਜ਼ੀਠੀਆਂ ਨੂੰ ਰੱਸਾ ਪਾ ਕੇ ਲਿਆਵਾਂਗੇ ਪਰ ਜਦੋਂ ਅਸੀਂ ਉਹਨਾਂ ਨੂੰ ਲਿਆਏ ਤਾਂ ਤੁਸੀਂ ਉਲਟੇ ਸਵਾਲ ਚੁੱਕਣ ਲੱਗ ਪਏ ਚੀਮਾ ਨੇ ਅੱਗੇ ਕਿਹਾ ਕਿ ਤੁਸੀਂ ਭਾਜਪਾ ਦਾ ਸਹਾਰਾ ਲੈ ਕੇ ਸਾਡੇ ਖਿਲਾਫ ਕੇਸ ਦਰਜ ਕਰਵਾਇਆ ਹੁਣ ਸਾਨੂੰ ਪਤਾ ਲੱਗ ਗਿਆ ਕਿ ਪ੍ਰਤਾਪ ਸਿੰਘ ਬਾਜ਼ਬਾ ਦੇ ਪਾਸਪਾ ਨਾਲ ਕਿੰਨੇ ਡੂੰਗੇ ਸੰਬੰਧ ਨੇ ਸਨਚਾਈ ਮੰਤਰੀ ਬਰਿੰਦਰ ਕੁਮਾਰ ਹੋਇਆ ਨੇ BBMP ਤੇ CISF ਤੰਤ ਪੀ ਦੇ ਮੁੱਦੇ ਤੇ ਵਿਧਾਨ ਸਭਾ ਵਿੱਚ ਪ੍ਰਸਤਾਵ ਪੇਸ਼ ਕੀਤਾ। ਉਹਨਾਂ ਨੇ ਕਿਹਾ ਕਿ ਬੀਤੇ ਕਈ ਸਾਲਾਂ ਤੋਂ ਦੌਰਾਨ ਪਾਕ ਸਰਕਾਰ ਦੇ ਗ੍ਰਹਿ ਮੰਤਰਾਲੇ ਵੱਲੋਂ BBMP ਦੀਆਂ ਅਜਿਹੀਆਂ ਅਹਿਮ ਥਾਮਾਂ ਦੀ ਸੂਚੀ ਭੇਜੀ ਗਈ ਆ ਜੋ ਕਿ ਹੁਣ ਤੱਕ CISF ਦੀ ਸੁਰੱਖਿਆ ਹੇਠ ਨਹੀਂ ਆਉਂਦੀਆਂ ਸੀ। ਪੰਜਾਬ ਰਾਜ ਨੇ CISF ਦੀ ਤਣਾਤੀ ਦੇ ਮੁੱਦੇ ਨੂੰ ਦੁਬਾਰਾ ਜਿਹੜਾ ਵਿਚਾਰਿਆ ਤੇ 27 ਮਈ ਨੂੰ ਜਿਹੜਾ 2025 ਤੇ 4 ਜੁਲਾਈ 2025 ਨੂੰ ਬੀਬੀ ਐਮਬੀ ਨੂੰ ਪੇਜੇ ਪੱਤਰਾਂ ਰਾਹੀਂ ਸੀਆਈਐਸਐਫ ਦੇ ਤੈਨਾਤੀ ਵਿਰੁੱਧ ਆਪਣਾ ਸਖਤ ਇਤਰਾਜ਼ ਦਰਜ ਕਰਵਾਇਆ ਇਹ ਸਮਝਿਆ ਜਾਂਦਾ ਕਿ ਬੀਬੀ ਐਮਬੀ ਪੰਜਾਬ ਰਾਜ ਦੀਨ ਸਖਤ ਤਿਆਂ ਵਿਰੋਧਾਂ ਦੇ باوجود ਸੀਐਸਐਫਡੀ ਤੈਨਾਤੀ ਨੂੰ ਅੱਗੇ ਵਧਾਉਣ ਦੀ ਯੋਜਨਾ ਬਣਾ ਰਹੀ ਹੈ ਆਖਰੀ ਬੀਬੀਐਮ ਦੀ ਮੀਟਿੰਗ ਜਿਹੜੀ 4 ਜੁਲਾਈ 2025 ਨੂੰ ਹੋਈ ਸੀ ਜਿਸ ਵਿੱਚ ਪੰਜਾਬ ਵੱਲੋਂ ਚਵਨ ਅੰਦਸ਼ਤ ਵਿਰੋਧ ਕੀਤਾ ਗਿਆ ਲਓ ਜੀ ਪੰਜਾਬ ਵਿਧਾਨ ਸਭਾ ਸੈਸ਼ਨ ਦਾ ਜਿਹੜਾ ਅੱਜ ਦੂਜਾ ਦਿਨ ਆ ਤਾਂ ਉੱਥੇ ਜਿਹੜਾ ਚਿੰਮਣੇ ਕਾਂਗਰਸ ਨੇਤਾ ਪ੍ਰਤਾਪ ਸਿੰਘ ਬਾਜਵਾ ਬਾਲੇ ਇਸ਼ਾਰਾ ਕਰਦੇ ਹੋਏ ਕਿਹਾ ਕਿ ਪੰਜਾਬ ਵਿੱਚ ਅਨਸਾਰ ਹੀ ਤੁਹਾਡੇ ਹੀ ਕਰਕੇ ਆਇਆ ਪੰਜਾਬ 'ਚ ਗੈਂਗਸਟਰ ਮਾ ਤੁਸੀਂ ਪੈਦਾ ਕੀਤਾ ਅਸੀਂ ਇਸ ਨੂੰ ਖਤਮ ਕਰਾਂਗੇ ਵਿੱਤ ਮੰਤਰੀ ਪ੍ਰਤਾਪ ਸਿੰਘ ਚੀਮਾ ਨੇ ਕਿਹਾ ਕਿ ਪੰਜਾਬ ਦੇ 3 ਕਰੋੜ ਲੋਕਾਂ ਨੂੰ ਹੁਣ ਪਤਾ ਲੱਗ ਗਿਆ ਕਿ ਕਾਂਗਰਸ ਪਾਰਟੀ ਦਾ ਕਿਰਦਾਰ ਕੀ ਆ ਤੁਸੀਂ ਕਿਹਾ ਸੀ ਕਿ ਮਜੀਠੀਆ ਨੂੰ ਰੱਸਾ ਪਾ ਕੇ ਲਿਆਵਾਂਗੇ ਪਰ ਜਦੋਂ ਅਸੀਂ ਉਹਨੂੰ ਲਿਆਏ ਤਾਂ ਤੁਸੀਂ ਉਲਟੇ ਸਵਾਲ ਚੁੱਕਣ ਲੱਗ ਪਏ ਚੀਮਾ ਨੇ ਅੱਗੇ ਕਿਹਾ ਕਿ ਤੁਸੀਂ ਬਾਸਬਾ ਦਾ ਸਹਾਰਾ ਲੈ ਕੇ ਸਾਡੇ ਖਿਲਾਫ ਕੇਸ ਦਰਜ ਕਰਵਾਏ ਹੁਣ ਸਾਨੂੰ ਪਤਾ ਲੱਗ ਗਿਆ ਕਿ ਪ੍ਰਤਾਪ ਸਿੰਘ ਬਾਸਬਾ ਦੇ ਪਾਸਪਾਸ ਨਾਲ ਕਿੰਨੇ ਡੂੰਘੇ ਸੰਬੰਧ ਨੇ ਪੰਜਾਬ ਵਿਧਾਨ ਸਭਾ ਖਾਸ ਸੈਸ਼ਨ ਅੱਜ ਯਾਨੀ ਕਿ ਦੋ ਚਾਰ ਦਿਨਾਂ ਸੈਸ਼ਨ ਦੀ ਸ਼ੁਰੂਆਤ ਅਗਾਮੀ ਨਾਲ ਹੋਈ ਵਿਧਾਨ ਸਭਾ ਦੇ ਸਪੀਕਰ ਕੋਲਤਾ ਸਿੰਘ ਸਦਮਾ ਨੇ ਜਾਣਕਾਰੀ ਦਿੱਤੀ ਕਿ ਸੈਸ਼ਨ ਦੀ ਮਿਆਦ ਦੋ ਦਿਨਾਂ ਲਈ ਵਧਾ ਦਿੱਤੀ ਗਿਆ ਪੰਜਾਬ ਵਿਧਾਨ ਸਭਾ ਸੈਸ਼ਨ ਦਾ ਸਮਾਂ ਵਧਾ ਦਿੱਤਾ ਗਿਆ ਹੁਣ ਇਹ ਸੈਸ਼ਨ 15 ਜੁਲਾਈ ਤੱਕ ਚੱਲੇਗਾ ਵਿਰੋਧੀ ਧਿਰ ਕਾਨੂੰਨ ਵਿਵਸਥਾ ਲੈਂਡ ਪੂਲਿੰਗ ਤੇ ਨਸ਼ਿਆਂ ਦੇ ਮੁੱਦੇ ਤੇ ਸਰਕਾਰ ਨੂੰ ਕਿਰਨ ਦੀ ਤਿਆਰੀ ਦੇ ਵਿੱਚ ਨੇ ਜਦੋਂ ਕਿ ਮੁੱਖ ਮੰਤਰੀ ਭਗਵੰਤ ਮਾਨ ਪਹਿਲਾਂ ਹੀ ਇਹਨਾਂ ਨੂੰ ਸਾਫ਼ ਕਰ ਚੁੱਕੇ ਨੇ ਕਿ ਸੈਸ਼ਨ ਦੌਰਾਨ ਹਰ ਮੁੱਦੇ ਤੇ ਵਿਰੋਧੀਆਂ ਨੂੰ ਤਰੀਕ ਅਨੁਸਾਰ ਜਵਾਬ ਦਿੱਤਾ ਜਾਵੇਗਾ। ਵੇ ਆਪ ਵੀ ਬਾਰੇ ਕਾਨੂੰਨ ਵੀ ਸਾਰੇ ਪੱਖਾਂ ਦੀ ਸਲਾਹ ਮੰਗ ਰੋ ਬਣਾਇਆ ਜਾਵੇਗਾ ਤੇ ਬਿਲ ਪਾਸ ਹੋਣ ਤੋਂ ਬਾਅਦ ਇਹ ਕੰਸਲਟੈਂਟ ਕਮੇਟੀ ਕੋਲ ਭੇਜਿਆ ਜਾਵੇਗਾ ਤਾਂ ਉਧਰੋਂ ਵਿੱਤ ਮੰਤਰੀ ਹਰਪਾਲ ਸਿੰਘ ਚੀਮਾ ਨੇ ਕਿਹਾ ਕਿ ਸੈਸ਼ਨ ਦਾ ਸਮਾਂ ਵਧਾਏ ਜਾਣ ਤੋਂ ਬਾਅਦ ਹੁਣ ਵਿਰੋਧੀਆਂ ਤੇ ਖਾਸ ਕਰਕੇ ਕਾਂਗਰਸ ਨੂੰ ਮੋਤੇ ਉਠਾਉਣ ਲਈ ਵਾਧੂ ਸਮਾਂ ਮਿਲੇਗਾ ਉਹਨਾਂ ਨੇ ਵਿਰੋਧੀਆਂ ਨੂੰ ਸਲਾਹ ਦਿੱਤੀ ਹੈ ਕਿ ਹੁਣ ਉਹ ਲਾਜ਼ਮੀ ਮੋਤੇ ਦਾ ਉਠਾਉਣ ਚੀਮਾ ਨੇ ਕਾਂਗਰਸ ਨੇਤਾ ਪ੍ਰਤਾਪ ਸਿੰਘ ਬਾਦਬਾਬਲ ਇਸ਼ਾਰਾ ਕਰਦੇ ਹੋਏ ਕਿ ਅੱਗੇ ਪੰਜਾਬ 'ਚ ਅਨਸਾਰ ਹੀ ਤੁਹਾਡੇ ਕਰਕੇ ਆਇਆ ਪੰਜਾਬ 'ਚ ਗੈਂਗਸ ਸਵਾਤ ਤੁਸੀਂ ਪੈਦਾ ਕੀਤਾ ਅਸੀਂ ਇਸ ਨੂੰ ਖਤਮ ਕਰਾਂਗੇ ਵਿੱਤ ਮੰਤਰੀ ਹਰਪਾਲ ਸਿੰਘ ਚੀਮਾ ਨੇ ਕਿਹਾ ਕਿ ਪੰਜਾਬ ਦੇ 3 ਕਰੋੜ ਲੋਕਾਂ ਨੂੰ ਹੁਣ ਪਤਾ ਲੱਗ ਗਿਆ ਕਿ ਇਹ ਕਾਂਗਰਸ ਪਾਰਟੀ ਦਾ ਕਿਰਦਾਰ ਕੀ ਆ ਤੁਸੀਂ ਕਿਹਾ ਸੀ ਕਿ ਮਜ਼ੀਠੀਆਂ ਨੂੰ ਰੱਸਾ ਪਾ ਕੇ ਲਿਆਵਾਂਗੇ ਪਰ ਜਦੋਂ ਅਸੀਂ ਉਹਨਾਂ ਨੂੰ ਲਿਆਏ ਤਾਂ ਤੁਸੀਂ ਉਲਟੇ ਸਵਾਲ ਚੁੱਕਣ ਲੱਗ ਪਏ ਚੀਮਾ ਨੇ ਅੱਗੇ ਕਿਹਾ ਕਿ ਤੁਸੀਂ ਭਾਜਪਾ ਦਾ ਸਹਾਰਾ ਲੈ ਕੇ ਸਾਡੇ ਖਿਲਾਫ ਕੇਸ ਦਰਜ ਕਰਵਾਏ ਹੁਣ ਸਾਨੂੰ ਪਤਾ ਲੱਗ ਗਿਆ ਕਿ ਪ੍ਰਤਾਪ ਸਿੰਘ ਬਾਜਪਾ ਦੇ ਭਾਜਪਾ ਨਾਲ ਕਿੰਨੇ ਡੂੰਗੇ ਸੰਬੰਧ ਨੇ ਸੰਚਾਈ ਮੰਤਰੀ ਬਰਿੰਦਰ ਕੁਮਾਰ ਹੋਇਲ ਨੇ BBMP ਤੇ CISF 10 ਅਤੀ ਦੇ ਮੁੱਦੇ ਤੇ ਵਿਧਾਨ ਸਭਾ ਵਿੱਚ ਪ੍ਰਸਤਾਵ ਪੇਸ਼ ਕੀਤਾ। ਉਹਨਾਂ ਨੇ ਕਿਹਾ ਕਿ ਬੀਤੇ ਕਈ ਸਾਲਾਂ ਤੋਂ ਰਾਨਪਾਤ ਸਰਕਾਰ ਦੇ ਗ੍ਰਹਿ ਮੰਤਰਾਲੇ ਵੱਲੋਂ BBMP